ਇਹ ਤੀਜੀ ਪੀੜ੍ਹੀ ਭੁੱਲ ਗਏ। ਇਹਨਾਂ ਦੇ ਦਾਦਿਆਂ ਨੂੰ ਛੇਵੇਂ ਪਾਤਸ਼ਾਹ ਨੇ ਗਵਾਲੀਅਰ ਦੇ ਕਿਲੇ ਚੋਂ ਰਿਹਾ ਕਰਾਇਆ ਸੀ। ਇਤਿਹਾਸ ਤੁਸੀਂ ਦੇਖ ਕੇ ਆਏ ਹੋਣੇ ਆ। ਇਹ ਤਾਂ 10ਵੀਂ ਪਾਤਸ਼ਾਹੀ ਨੂੰ ਤੀਜੀ ਪੀੜ੍ਹੀ 'ਚ ਭੁੱਲ ਗਏ। ਜਾ ਕੇ ਕਹਿੰਦੇ ਤੇਰਾ ਤਖਤ ਖੋਹ ਲੈਣਾ, ਉਹ ਅੰਮ੍ਰਿਤ ਛਕਾਤਾ ਉਹਨੇ, ਕੀ ਨਾ ਛੀਂਬੇ ਝੀਰ ਨਾਈ ਚਮਾਰ ਸਭ ਇਕੱਠੇ ਕਰਤੇ ਗੁਰੂ ਗੋਬਿੰਦ ਸਿੰਘ ਨੇ। ਸਾਡੇ ਵਾਸਤੇ ਖਤਰਾ, ਸਾਡੀ ਗੱਲ ਛੱਡ, ਅਸੀਂ ਤਾਂ ਉਜੜੇ ਉਜੜੇ ਆ, ਅਸੀਂ ਤਾਂ ਅਨੰਦਪੁਰ ਦੇ ਨੇੜੇ ਆ, ਤੇ ਇਹ ਸੇਕ ਤੇਰੇ ਤੱਕ ਵੀ ਪੁੱਜੂਗਾ। ਔਰੰਗਜ਼ੇਬ ਲਾ ਦਿੱਤੀ ਉਂਗਲੀ। ਲਾਣੇ ਵਾਲੇ ਕਦੇ ਬਹਿਣ ਦਿੰਦੇ ਕਿਸੇ ਨੂੰ ਟੇਕ ਕੇ? ਬਹੁਤ ਘਰਾਂ ਦੇ ਵਿੱਚ ਪੁਆੜੇ ਇਹ ਉਂਗਲ ਲਾਉਣ ਵਾਲਿਆਂ ਦੇ ਲਾਏ ਹੋਏ ਆ। ਬਹੁਤੇ ਰਿਸ਼ਤੇ ਲੋਕਾਂ ਦੇ ਉਂਗਲ ਲਾਉਣ ਵਾਲਿਆਂ ਕਰਕੇ ਹੀ ਟੁੱਟੇ ਹੋਏ ਆ। ਉਂਗਲ ਲਾ ਦਿੱਤੀ ਤੇ ਜਾ ਕੇ ਫਿਰ ਉਸ ਵਕਤ ਔਰੰਗਜ਼ੇਬ ਨੇ ਆਪਣੇ ਵਜ਼ੀਰ ਇਕੱਠੇ ਕੀਤੇ। ਕਹਿੰਦਾ ਦਿੱਲੀ ਦਾ ਸਭ ਤੋਂ ਵੱਡਾ ਸੂਰਮਾ ਕੱਢੋ ਕਿਹੜਾ ਹੈ? ਤੇ ਦੋ ਸੂਰਮੇ ਨਿੱਤਰ ਕੇ ਅੱਗੇ ਆਏ। ਕਿਹੜਾ? ਇੱਕ ਦਾ ਨਾਂ ਹੈ ਅਦੀਨਾ ਬੇਗ ਤੇ ਦੂਜੇ ਦਾ ਨਾਂ ਹੈ ਪੈਂਡੇ ਖਾਂ। ਇਤਿਹਾਸ ਵਿੱਚ ਇਹਦਾ ਨਾਂ ਪੈਂਡੇ ਖਾਂ ਲਿਖਿਆ, ਪਰ ਇਹਦਾ ਨਾਮ ਹੈਗਾ ਪੈਂਦੇ ਖਾਂ। ਕਿਉਂਕਿ ਕਿਤੇ ਜਦੋਂ ਆਪਾਂ ਇਤਿਹਾਸ ਬਰੀਕੀ ਨਾਲ ਪੜ੍ਹਦੇ ਹਾਂ ਵੀ ਕਿਤੇ ਰਲ ਗੱਡ ਨਾ ਹੋ ਜੇ, ਇੱਕ ਪਿੰਡ ਦੇ ਵਿੱਚ ਵੀ ਦੋ ਦੋ ਨਾਮ ਦੇ ਬੰਦੇ ਹੁੰਦੇ ਆ। ਜਿੱਦਾਂ ਕੋਈ ਇੱਕ ਗੁਰਮੁਖ ਸਿੰਘ ਹੈ ਤੇ ਇਕੱਲਾ ਇਹ ਨਹੀਂ ਵੀ ਗੁਰਮੁਖ ਸਿੰਘ ਇੱਕੋ ਹੀ ਹੋਣਾ, ਗੁਰਮੁਖ ਸਿੰਘ ਚੰਦਪੁਰ ਤੇ ਕੋਈ ਦੂਜਾ ਹੋਰ ਵੀ ਹੋ ਸਕਦਾ। ਜੇ ਜਸਵੀਰ ਸਿੰਘ ਬੁਰਜ ਦੇ ਵਿੱਚ ਮੇਰਾ ਨਾਂ ਹੈ ਤਾਂ ਜਸਵੀਰ ਸਿੰਘ ਕੋਈ ਹੋਰ ਵੀ ਹੋ ਸਕਦਾ, ਜ਼ਰੂਰੀ ਨਹੀਂ ਵੀ ਮੈਂ ਹੀ ਹੈ ਬੁਰਜ 'ਚ ਜਸਵੀਰ। ਇੱਕ ਪਿੰਡ ਤੇ 2 2 9 3 3 9 ਬੰਦਿਆਂ ਦੇ ਹੁੰਦੇ ਆ। ਤੇ ਇੱਕ ਪੈਂਦੇ ਖਾਂ ਹੋਇਆ ਛੇਵੇਂ ਪਾਤਸ਼ਾਹ ਦੇ ਸਮੇਂ, ਜਦੋਂ ਜਲੰਧਰ ਤੋਂ ਕਰਤਾਰਪੁਰ ਸਾਹਿਬ ਨੂੰ ਜਾਈਦਾ, ਚੌਥੀ ਜੰਗ ਹੋਈ ਸੀ ਛੇਵੇਂ ਪਾਤਸ਼ਾਹ ਦੀ। ਆਪਣੇ ਸੁਰਤ ਤੇ ਖਿਆਲ ਰੱਖਿਓ, ਇਸ ਗੱਲ ਨੂੰ ਸੋਚ ਕੇ ਰੱਖਿਓ, ਵਸਾ ਕੇ ਰੱਖਿਓ ਦਿਲ ਤੇ, ਗੱਲ ਤੁਹਾਡੇ ਕੰਮ ਆਏਗੀ ਹੈ। ਇਹ ਨਾ ਹੋਵੇ ਕਿ ਵੀ ਮੈਂ ਇਤਿਹਾਸ ਪੜ੍ਹਦਾ ਰਵਾਂ, ਮਿਹਨਤ ਕਰਾਂ, ਬਹੁਤ ਜ਼ੋਰ ਨਾਲ ਮੈਂ ਤੁਹਾਨੂੰ ਬੋਲਾਂ ਵੀ ਲੈ ਅਸੀਂ ਤਾਂ ਬਾਬੇ।